ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੜੈਕ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਬਾਘੇ ਪੁਰਾਣੇ ਦੇ ਵੀ ਨੇੜੇ ਹੈ ਤੇ ਮੋਗਾ ਵੀ ਇੱਥੋਂ ਕੋਈ ਬਹੁਤਾ ਦੂਰ ਨਹੀਂ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਕੁਝ ਦਿਨ ਪਹਿਲਾਂ ਤੁਸੀਂ ਗਾਵਾਂ ਦੀ ਵੀਡੀਓ ਦੇਖੀ ਹੈ, ਕਿਉਂਕਿ ਬਾਈ ਜੀ ਹੋਰਾਂ ਦਾ ਫੈਮਿਲੀ ਦੇ ਤੌਰ ਤੇ ਫਾਈਲ ਲੱਗੀ ਹੋਈ ਸੀਗੀ ਬਾਹਰਲੀ ਕੰਟਰੀ ਦੇ ਵਿੱਚ, ਜਿੱਥੋਂ ਬਾਈ ਜੀ ਹੋਰਾਂ ਨੂੰ ਅਪਰੂਵਲ ਮਿਲੀ ਹੈ ਤੇ ਇਹਨਾਂ ਨੇ ਛੇ ਮਹੀਨੇ ਜਾਂ ਇੱਕ ਸਾਲ ਉੱਥੇ ਲਾ ਕੇ ਆਉਣਾ, ਜਿਹਦੇ ਕਰਕੇ ਗਾਵਾਂ ਦਾ ਸਾਰਾ ਫਾਰਮ, ਜਿਹਦੇ ਚ ਉੱਨੀ ਨਗ ਗਾਵਾਂ ਦੇ ਸੀ, ਉਹ ਵੇਚਤੇ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਨੇ ਇਹ ਮੱਝ ਜਿਹੜੀ ਤੋਕੜ ਗੱਭਣ ਹੈ, ਨਾਲ ਇਸੇ ਮੱਝ ਦਾ ਕੱਟਾ, ਇੱਕ ਝੋਟੀ, ਸੋ ਇਹ ਤਿੰਨ ਨਗ ਵਿਕਾਊ ਕੀਤੇ। ਆਪਾਂ ਡਿਟੇਲ ਵੀਰ ਤੋਂ ਪੁੱਛ ਲੈਂਦੇ ਆ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਤੁਸੀਂ ਤਸੱਲੀ ਕਰ ਸਕਦੇ ਹੋ। ਨੰਬਰ ਸਕਰੀਨ ਉੱਤੇ ਚੱਲੂਗਾ। ਗੱਭਣ ਚੈੱਕ ਪਾਸ ਕਰਾਉਣਾ ਤੁਹਾਡਾ ਕੰਮ ਆ, ਪਸ਼ੂ ਨੂੰ ਤੁਸੀਂ ਚੈੱਕ ਕਰਵਾ ਕੇ ਲਿਜਾ ਸਕਦੇ ਹੋ। ਤੇ ਬਾਕੀ ਇਹਨਾਂ ਦੀ ਇਨਫੋਰਮੇਸ਼ਨ ਆਪਾਂ ਬਾਈ ਤੋਂ, ਬਿਹਾਈਂਡ ਕੈਮਰਾ ਵੀਰ ਰਹਿਣਗੇ, ਉਹ ਜਾਣਕਾਰੀ ਸਾਰੀ ਲੈ ਲੈਂਦੇ ਆ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ। ਮਨਜਿੰਦਰ ਸਿੰਘ ਜੀ।
ਮਨਜਿੰਦਰ ਬਾਈ, ਅੱਜ ਆਪਾਂ ਇਹ ਮੱਝ ਤੇ ਨਾਲ ਦੂਜੇ ਦੋ ਨਗ ਜਿਹੜੇ ਤਿੰਨੇ ਵੇਚ ਦੇਣੇ ਆ।
ਹਾਂਜੀ,
ਮੇਰੇ ਖਿਆਲ ਚ ਗਾਵਾਂ ਵੇਚਣ ਤੋਂ ਬਾਅਦ ਚ ਘਰੇ ਪਸ਼ੂ ਇਹ ਤਿੰਨ ਹੀ ਨਗ ਸੀ ਆਪਣੇ ਕੋਲ।
ਇਹ ਤਿੰਨ ਹੀ ਸੀ ਬਾਈ, ਇਹ ਰੱਖੇ ਵੀ ਸੀਗੇ ਆਪਾਂ, ਮਤਲਬ ਵੀ ਹਲੇ ਦੁੱਧ ਦੁੱਧ ਦੀ ਲੋੜ ਆ ਘਰੇ, ਇਸ ਕਰਕੇ ਰੱਖੇ ਸੀਗੇ।
ਠੀਕ ਹੈ,
ਹੁਣ ਬਸ ਇਹ ਆਪਾਂ ਵੇਚ ਕੇ ਤੇ ਫਿਰ ਆਪਾਂ ਜਾਣਾ ਹੀ ਹੈ ਬਾਹਰ ਨੂੰ।
ਠੀਕ ਹੈ। ਅੱਛਾ ਬਾਈ, ਆਪਾਂ ਡਿਟੇਲ ਜੇ ਆਪਾਂ ਦਸੀਏ ਮੱਝ ਦੀ, ਇਹ ਕਿੰਨੇ ਚਿਰ ਦੀ ਗੱਭਣ ਹੈ ਤੇ ਕਿੰਨਵੇਂ ਸੂਏ ਵਾਸਤੇ ਆ?
ਇਹ ਮਤਲਬ ਅੱਜ ਢਾਈ ਕੁ ਮਹੀਨੇ ਦੀ ਹੈ ਜੀ, ਤੀਜੇ ਸੂਏ ਵਾਸਤੇ ਗੱਭਣ ਆ ਜੀ ਇਹ।
ਠੀਕ ਹੈ, ਹੂੰ,
ਦੂਜੇ ਸੂਏ ਅਠਾਰਾਂ ਕਿਲੋ ਦੁੱਧ ਦਿੱਤਾ ਇਸ ਵਾਰੀ ਇਹਨੇ।
ਠੀਕ ਹੈ,
ਇਹ ਮਤਲਬ ਦਸੰਬਰ ਦੀ ਸੂਈ ਵੀ ਹੈ ਜੀ, ਤੇ ਹੁਣ ਇਹਦੇ ਥੱਲੇ ਨੌ ਕਿਲੋ ਦੁੱਧ ਰੈਡੀ ਹੈ ਜੀ ਇਸ ਟਾਈਮ।
ਠੀਕ ਹੈ। ਹੁਣ ਦੋਨੇ ਟਾਈਮ ਮਿਲਦੀ ਹੈ?
ਦੋਨੇ ਟਾਈਮ ਮਿਲਦੀ ਹੈ ਜੀ, ਕੱਟੇ ਨਾਲ ਮਿਲਦੀ ਆ, ਇਸੇ ਦਾ ਹੀ ਬੱਚਾ ਜੀ।
ਇਹ ਬੱਚਾ ਇਸੇ ਦਾ? ਠੀਕ ਹੈ। ਮੱਝ ਦੀ ਕੋਈ ਸੀਮਨ ਡਿਟੇਲ ਹੈ ਆਪਣੇ ਕੋਲ?
ਮੱਝ ਦੀ ਸੀਮਨ ਅਭਿਮਨਿਊ ਦੀ ਹੈ ਜੀ ਇਹ, ਜਿਹੜਾ ਏ ਬੀ ਐਸ ਵੀਰਾਂ ਵਾਲੀ ਦਾ।
ਹਾਂ, ਠੀਕ ਹੈ। ਤੇ ਇਹਦੇ ਹੁਣ ਲੱਗਾ ਕਿਹੜਾ?
ਇਹਦੇ ਸੱਤਰ ਪੰਜ ਸਤੱਤਰ ਤੋਂ ਹੀ ਗੱਭਣ ਆ ਜੀ, ਤੇ ਸੱਤਰ ਪੰਜ ਸਤੱਤਰ ਦਾ ਹੀ ਇਹ ਕੱਟਾ ਆਪਣੇ ਕੋਲੇ ਸੀਮਨ ਉਹਦਾ ਪਿਆ ਸੀਗਾ।
ਠੀਕ ਹੈ। ਸੋ ਦੋਸਤੋ, ਸੱਤਰ ਪੰਜ ਸਤੱਤਰ ਤੋਂ ਇਸ ਵਾਰ ਗੱਭਣ ਤੇ ਬੜਾ ਚੰਗਾ ਬੱਚਾ ਸੱਤਰ ਪੰਜ ਸਤੱਤਰ ਦਾ ਇਸ ਮੱਝ ਨੇ ਪਹਿਲਾਂ ਵੀ ਦੇਤਾ ਹੈ। ਇਸ ਟਾਈਮ ਦੁੱਧ ਨੌ ਕਿਲੋ, ਢਾਈਆਂ ਦੀ ਚੈੱਕ ਪਾਸ ਹੈ। ਜਦੋਂ ਨੂੰ ਤੁਸੀਂ ਇਹ ਵੀਡੀਓ ਦੇਖਦੇ ਹੋ ਉਦੋਂ ਨੂੰ ਤੁਸੀਂ ਇਹ ਮੰਨ ਲਓ ਵੀ ਦਸ ਦਿਨ ਐਡ ਹੋ ਕੇ ਤਿੰਨਾਂ ਦੇ ਆਸ-ਪਾਸ ਹੋ ਜਾਣੀ ਹੈ। ਚੈੱਕ ਪਾਸ ਬਈ ਆਪਣੇ ਵੱਲੋਂ ਕਨਫਰਮ ਅਗਲਾ ਕਰਾ ਸਕਦਾ?
ਹਾਂਜੀ ਹਾਂਜੀ, ਕਰਾ ਕੇ ਜੀ।
ਠੀਕ ਹੈ। ਰੇਟ ਇਹਦਾ ਕੀ ਰੱਖਾਂਗੇ ਬਈ ਮੱਝ ਦਾ ਆਪਾਂ?
ਰੇਟ ਬਾਈ ਇਹਨਾਂ ਦਾ ਤਿੰਨਾਂ ਦਾ ਵੀ ਆਪਾਂ ਫੋਨ ਤੇ ਹੀ ਦੱਸਾਂਗੇ ਜੀ।
ਠੀਕ ਹੈ, ਜਿਹਨੂੰ ਪਸੰਦ ਆਉਂਦੀਆਂ ਕਾਲ ਕਰਿਓ, ਇਹਨਾਂ ਦਾ ਰੇਟ ਬਾਈ ਦੱਸ ਦੂ। ਤੇ ਜਿਹੜੀ ਝੋਟੀ ਹੈ ਬਾਈ, ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹ ਝੋਟੀ ਬਾਈ ਢਾਈ ਕੁ ਸਾਲ ਦੀ ਹੈ ਜੀ।
ਠੀਕ ਹੈ, ਗੱਭਣ ਹੈ ਜਾਂ ਨਹੀਂ?
ਹੀਟ ਇਹਨੇ ਕੱਢੀ ਸੀਗੀ ਜੀ, ਇਹਦੇ ਟੀਕਾ ਨਹੀਂ ਭਰਿਆ ਆਪਾਂ ਕਿਉਂਕਿ ਵੇਚਣੀ ਕਰਕੇ, ਤੇ ਫਿਰ ਮੈਂ ਇਹਦੀ ਹੀਟ ਮੈਸ ਕਰਾਤੀ ਹੈ।
ਠੀਕ ਹੈ। ਅੱਛਾ, ਇਹ ਇਸੇ ਮੱਝ ਦੀ ਹੈ ਜਾਂ ਹੋਰ ਦੀ ਹੈ?
ਨਹੀਂ, ਇਹ ਹੋਰ ਮੱਝ ਦੀ ਹੈ ਜੀ।
ਠੀਕ ਹੈ।
ਹਾਂ, ਇਹਦੀ ਮਦਰ ਮਤਲਬ ਸੀਗੀ ਜੀ ਹਰਿਆਣੇ ਤੋਂ ਲਿਆਂਦੀ ਸੀਗੀ, ਉਹਦੀ ਝੋਟੀ ਹੈ ਜੀ ਇਹ।
ਸੋ ਦੋਸਤੋ, ਹੂੰ,
ਵੀਹ ਕਿਲੋ ਦੁੱਧ ਸੀ ਉਹਦੇ ਥੱਲੇ।
ਠੀਕ ਹੈ। ਸੋ ਇਹ ਤੁਹਾਨੂੰ ਤੋਰ ਦਿਆਂਗੇ ਇਹਨਾਂ ਨੂੰ ਬਾਈ।
ਉਧਰ
ਦੋਸਤੋ, ਵੈਸੇ ਤਾਂ ਇਹ ਪਸ਼ੂ ਬੱਧੇ ਹੀ ਰਹਿੰਦੇ ਆ, ਪਰ ਮੱਝ ਦਾ ਢਾਂਚਾ ਬੜਾ ਚੰਗਾ ਹੈ, ਬਹੁਤ ਚੰਗਾ ਢਾਂਚਾ। ਤੁਸੀਂ ਪੁੜਿਆਂ ਦੀ ਚੌੜਾਈ ਦੇਖੋ ਮੱਝ ਦੀ, ਇਹਦੀ ਆਪ ਦੀ ਹਾਈਟ ਲੈਂਥ ਨੂੰ ਦੇਖੋ ਤੁਸੀਂ, ਬਹੁਤ ਸੋਹਣੀ, ਸਿੰਗਾਂ ਦੀ ਵੀ ਬੜੀ ਸੁਨੱਖੀ ਮੱਝ ਹੈ ਇਹ। ਤੁਸੀਂ ਇਸ ਤਰੀਕੇ ਨਾਲ ਇਹਨੂੰ ਦੇਖ ਸਕਦੇ ਹੋ।
ਸੋ ਫੇਰ ਇਹਨੂੰ ਦੇਖੋ ਕਰਮਾਂ ਵਾਲੀ ਨੂੰ, ਇਹ ਮੱਝ ਵਿਕਰੀ ਵਾਸਤੇ ਤੋਕੜ ਗੱਭਣ, ਨੌਂ ਕਿਲੋ ਦੁੱਧ ਦੇ ਰਹੀ ਹੈ। ਰੇਟ ਇਹਦਾ ਫੋਨ ਤੇ ਹੀ ਰੱਖਿਆ, ਜਿਹਨੂੰ ਪਸੰਦ ਆਵੇ ਤਾਂ ਅਭਿਮਨਿਊ ਬੁੱਲ ਦੀ ਬਾਈ ਜਿਹੜੀ ਦੱਸਦੇ ਆ A B C ਵਾਲੇ ਦੀ। ਘੁਮਾ ਦੇ ਬਾਈ ਉਧਰ ਨੂੰ ਇੱਕ ਵਾਰ। ਸੋ ਇਹ ਮੱਝ ਵਿਕਰੀ ਵਾਸਤੇ ਦੱਸੋ, ਨਾਲ ਇਹਦਾ ਕੱਟਾ ਨਾਲ ਹੀ ਜਾਊਗਾ ਕਿਉਂਕਿ ਮਿਲਦੀ ਕੱਟੇ ਤੇ ਹੀ ਹੈ। ਸੱਤਰ ਪੰਜ ਸਤੱਤਰ ਦਾ ਕੱਟਾ ਤੇ ਇਸ ਵਾਰ ਵੀ ਗੱਭਣ ਉਸੇ ਬੁੱਲ ਤੋਂ। ਛੱਡ ਦੇ ਬਾਈ, ਛੱਡ ਦੇ ਇੱਕ ਵਾਰ ਰੱਸਾ ਉੱਤੇ।
ਉੱਤੇ ਛੱਡ।
ਸੋ ਦੋਸਤੋ, ਇਹ ਮੱਝ ਤੇ ਨਾਲ ਇਹਦੇ ਕੱਟਾ ਇਸੇ ਮੱਝ ਦਾ, ਇਹ ਤਿੰਨ ਨਗ ਵਿਕਰੀ ਵਾਸਤੇ ਸੀ। ਤੁਸੀਂ ਕੰਟੈਕਟ ਬਾਈ ਹੋਰਾਂ ਨਾਲ ਬਣਾ ਸਕਦੇ ਹੋ, ਨੰਬਰ ਇਹਨਾਂ ਦਾ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ। ਮਿਹਰਬਾਨੀ ਦੋਸਤੋ ਵੀਡੀਓ ਦੇਖਣ ਲਈ।